ਫਗਵਾੜੇ ਐਸਆਈ ਇੰਦਰਜੀਤ ਸਿੰਘ ਦੀ ਇੱਕ ਸੜਕ ਹਾਦਸੇ 'ਚ ਹੋਈ ਮੌਤ ਮੋਟਰਸਾਈਕਲ ਬੇਕਾਬੂ ਹੋਵਜਾ ਡਿਵਾਈਡਰ 'ਚ ਜਿਹਨਾਂ ਦੀ ਡੈੱਡ ਬੋਡੀ ਨੂੰ ਫਗਵਾੜਾ ਦੇ ਸਿਵਲ ਹਸਪਤਾਲ ਵਿਖੇ ਲਿਆਂਦਾ ਗਿਆ ਤੇ ਮੋਰਚਰੀ ਖਾਨੇ ਵਿੱਚ ਜਮ੍ਹਾਂ ਕਰਵਾਇਆ ਗਿਆ ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ ਇਸ ਵੀਡੀਓ ਦੇ ਅੰਦਰ ਬਤਨਕੀ ਰਾਹੇ ਤੋਂ ਦਰੁਪ ਕਲੂਚਾ ਦੀ ਰਿਪੋਰਟ ਨਾ ਜੀ ਆਪਣਾ ਭਾਜੀ ਆਪਣਾ ਨਾਮ ਅਜੀਤ ਸਿੰਘ ਹਾਂਜੀ ਕਿਹੜੇ ਪਿੰਡ ਤੋਂ ਆਪਾਂ ਨਵਾਸੀ ਭੁੱਲਾਰੇ ਕਲੋਨੀ ਤੇ ਸਰ ਕੀ ਮਾਮਲਾ ਕੀ ਜਿਹੜਾ ਹਸਪੀਟਲ ਜਾਣੀ ਮਾਮਲਾ ਇਸ ਤਰ੍ਹਾਂ ਸੀ ਇਹਨਾਂ ਜਿੱਦਾਂ ਬੋਰਡ ਤੇ ਜਾ ਰਹੇ ਸੀਗੇ ਤੇ ਅਸੀਂ ਉਧਰ ਟਰਾਪੇ ਤੇ ਨੀਚੇ ਬੈਠੇ ਉਧਰ ਚਾਹ ਪੀਂਦੇ ਪਏ ਸੀਗੇ ਤੇ ਇੱਕਦਮ ਸਾਨੂੰ ਆਵਾਜ਼ ਆਈ ਜਿੱਦਾਂ ਨਾ ਜਿਵੇਂ ਆਪਾਂ ਕੋਈ ਫਟਾਕਾ ਚੜਿਆ ਹੁੰਦਾ ਜਿਦਾਂ ਨਾ ਆਵਾਜ਼ ਆਈ ਤੇ ਉਹ ਆਵਾਜ਼ ਹੋਣ ਪਏ ਅਸੀਂ ਭੱਜ ਕੇ ਦੇਖਿਆ ਕੋਈ ਅੱਧ ਗੱਲ ਹੋ ਗਈ ਤੇ ਫੁੱਟਪਾਥ ਤੇ ਦੇਖਿਆ ਨਾ ਇਹਨੂੰ ਜਾ ਕੇ ਇਹ ਫੁੱਟਪਾਥ ਤੇ ਪਈ ਸੀ ਦਿੱਕੇ ਇਹਨਾਂ ਸੈਰਚ ਇੰਜਰੀ ਕਾਫੀ ਆ ਆ ਜੀ ਤੇ ਉਸ ਤੋਂ ਜਿਹੜਾ ਬੋਲਟ ਜਿਹੜਾ ਉਹ ਘੱਟ ਤੋਂ ਘੱਟ ਵੀ 60 ਮੀਟਰ ਤੇ ਜਾ ਕੇ ਨਹੀਂ ਜਾਂਦੀ ਜਿਹੜਾ ਬੁਲਟ ਬੁਲਟ ਮੋਟਰਸਾਈਕਲ ਸੀਗਾ ਕੋਈ ਨਾ ਕੋਈ ਬੇਕਾਬੂ ਹੋ ਗਿਆ ਜਾਂ ਕਿੱਦਾਂ ਬੇਕਾਬੂ ਵੀ ਮੇਰੇ ਨਾਲ ਬੇਕਾਬੂ ਹੋ ਗਿਆ ਕਿਉਂਕਿ ਅਸੀਂ ਤਾਂ ਅਸੀਂ ਤਾਂ ਥੱਲੇ ਬੈਠੇ ਸੀ ਨਾ ਚਾਹ ਪੀਣ ਪੈਸਾ ਲਈ ਘੱਟ ਤੋਂ ਘੱਟ ਉਹ ਪਟਾਕਾ ਪਿਆ ਕਿਸੇ ਚੀਜ਼ ਤੇ ਹਿੱਟ ਤਾਂ ਨਹੀਂ ਹੋਏ ਨਹੀਂ ਇਹ ਸੀ ਪ੍ਰੋਪਰ ਨਹੀਂ ਕਹਦੇ ਕਿਸੇ ਚੀਜ਼ ਤੇ ਹਿੱਟ ਹੋਇਆ ਜਾਂ ਇਹ ਆਪਣੇ ਬਿੜ ਗਏ ਪਰ ਲੱਗਦਾ ਏਦਾਂ ਵੀ ਕਿਸੇ ਚੀਜ਼ ਤੇ ਹਟੋ ਹੋਇਆ ਇਹ ਮਲਾਇਮ ਸੀਗੇ ਮਲਾਇਮ ਸੀ ਹਾਂਜੀ ਇੰਦਰ ਜੀ ਕਹਿੰਦਾ ਨਾਮ ਆ ਜੀ ਅੱਛਾ ਕਿੱਥੇ ਦੇ ਇਹ ਮੇਰਾ ਖਲ ਪੀਪਾ ਰੰਗੀ ਦੇ ਮੌਕੇ ਦੇ ਹੋਗੇ ਦੀ ਮੌਤ ਇਹਨਾਂ ਦੀ ਜੀ ਇਸ ਤਰ੍ਹਾਂ ਨਹੀਂ ਮੌਕੇ ਤੇ ਨਹੀਂ ਆਪਾਂ ਕਹਿ ਸਕਦੇ ਅਸੀਂ ਆਪਣੇ ਕੋਲ ਪੂਰੀ ਕੋਸ਼ਿਸ਼ ਕੀਤੀ ਹੈ ਨਾਲ ਜੋ ਲਿਆਂਦਾ ਨੂੰ ਉੱਥੋਂ ਚੱਕ ਕੇ ਘਾਟੋ ਦੇ ਆਪਣੇ ਚ ਤੇ ਮਤਲਬ ਕਿ ਰਸਤੇ ਵਿੱਚ ਪਤਰੀ ਡੈੱਡ ਹੋ ਗਏ ਆ ਜਾਂ ਉੱਥੇ ਹੋ ਗਏ ਜੀ ਤੇ ਅਸੀਂ ਮਤਲਬ ਦੇਖਿਆ ਤੇ ਚੱਕੇ ਨਾਲ ਹੀ ਅਗੇ ਤੇ ਜਿੱਦਾਂ ਹੁਣ ਤੁਸੀਂ ਚੱਕ ਕੇ ਲੈ ਕੇ ਆਏ ਆ ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ ਜਿੱਦਾਂ ਹੁਣ ਰਾਹਗੀਰਾਂ ਨੂੰ ਕੋਈ ਐਕਸੀਡੈਂਟ ਹੁੰਦਾ ਤੇ ਲੋਕਾਂ ਨੂੰ ਆਪਾਂ ਕੀ ਅਪੀਲ ਕਰਨਾ ਚਾਹੁੰਦੇ ਆ ਅਪੀਲ ਤਾਂ ਸਰ ਆਪਾਂ ਤਾਂ ਹੱਥ ਬੰਨ ਕੇ ਹੀ ਬੇਨਤੀ ਕਰਦੇ ਆ ਵੀ ਭਾਈ ਆਰਾਮ ਨਾਲ ਚੱਲੋ ਕੋਈ ਆਪਣਾ ਕੋਹੋਜੀ ਚੀਜ਼ ਨਾ ਖਾਪੀ ਕੇ ਚਲੋ ਆਪਣਾ ਟਾਈਮ ਨਾ ਘਰ ਜਿਓ ਧੁੰਦਾ ਦਾ ਟਾਈਮ ਠੀਕ ਹੈ ਜੀ ਅੱਜ ਕਾ ਰੋਡ ਦੇ ਵਿੱਚ ਬਹੁਤ ਲੋਕ ਤੇਜ਼ ਚੱਲਦੇ ਆ ਪਰ ਆਪਾਂ ਤਾਂ ਇਹੀ ਬੇਨਤੀ ਕਰਾਂਗੇ ਜੀ ਵੀ ਹੌਲੀ ਚੱਲੋ ਜ਼ਿੰਦਗੀ ਬੜੀ ਕੀਮਤੀ ਆ ਹੌਲੀ ਚੱਲੋ